ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਹੜੇ ਨੂਰਾਨੀ ਬਾਲਕ ਬਾਬਾ ਸ਼੍ਰੀ ਚੰਦ ਜੀ ਨੇ ਜਨਮ ਲਿਆ। ਜਦੋਂ ਇਸ ਸੁਲੱਖਣੇ ਬਾਲਕ ਦਾ ਜਨਮ ਹੋਇਆ ਤਾਂ ਉਸ ਵੇਲੇ ਮਾਤਾ ਸੁਲੱਖਣੀ ਜੀ ਨੂੰ ਸ਼ਿਵਜੀ ਮਹਾਰਾਜ ਦੇ ਦਰਸ਼ਨ ਹੋਏ। ਹੁਣ ਸੰਗਤਾਂ ਦੇ ਮਨ ਵਿੱਚ ਵਿਚਾਰ ਆਏਗਾ ਕਿ ਸ਼ਿਵਜੀ ਮਹਾਰਾਜ ਦੇ ਦਰਸ਼ਨ ਕਿਉਂ ਹੋਏ? ਪਿਆਰੀ ਸਾਧ ਸੰਗਤ ਜੀ, ਇਹ ਸੋਚਣ ਵਾਲੀ ਗੱਲ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹੀ ਸਿੱਖ ਧਰਮ ਦੀ ਸ਼ੁਰੂਆਤ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਗੁਰੂ ਜੀ ਦੇ ਮਾਤਾ-ਪਿਤਾ, ਭੈਣ ਭਰਾ ਤੇ ਹੋਰ ਸੰਬੰਧੀ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸਨ ਤੇ ਸ਼ਿਵ ਜੀ, ਗਣੇਸ਼, ਸ਼੍ਰੀ ਰਾਮਚੰਦਰ ਜੀ ਤੇ ਸ਼੍ਰੀ ਕ੍ਰਿਸ਼ਨ ਜੀ ਦੀ ਬੜੇ ਪ੍ਰੇਮ ਅਤੇ ਆਦਰ ਸਹਿਤ ਪੂਜਾ ਕਰਦੇ ਸਨ। ਫਿਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆ ਕੇ ਉਸ ਇੱਕ ਅਕਾਲ ਪੁਰਖ ਨਾਲ ਸਾਰੀ ਕਾਇਨਾਤ ਨੂੰ ਜੋੜਿਆ। ਸ਼ਿਵ ਜੀ ਮਹਾਰਾਜ ਨੇ ਮੁਕਤ ਹੋਣ ਵਾਸਤੇ ਪਰਮਾਤਮਾ ਦੇ ਘਰ, ਯਾਨੀ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਬਾਬਾ ਸ਼੍ਰੀ ਚੰਦ ਜੀ ਦੇ ਰੂਪ ਵਿੱਚ ਅਵਤਾਰ ਧਾਰਿਆ। ਸੋ ਜਦੋਂ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਹੋਇਆ ਤਾਂ ਉਸ ਵੇਲੇ ਮਾਤਾ ਸੁਲੱਖਣੀ ਜੀ ਨੂੰ ਸ਼ਿਵ ਜੀ ਮਹਾਰਾਜ ਦੇ ਦਰਸ਼ਨ ਹੋਏ। ਇਸ ਬਾਲਕ ਦੇ ਸਿਰ ਦੇ ਵਾਲ ਸੁਨਹਿਰੇ ਚਮਕੀਲੇ ਸਨ, ਪਰ ਨਿੱਕੀਆਂ ਨਿੱਕੀਆਂ ਲਿਟਾਂ ਵਾਂਗ ਬੰਨੇ ਹੋਏ ਸਨ। ਇਹਨਾਂ ਦੇ ਸੱਜੇ ਕੰਨ ਵਿੱਚ ਗੋਲ ਜਿਹੀ ਮਾਸ ਦੀ ਕੁਦਰਤੀ ਮੁੰਦਰਾ ਪਈ ਹੋਈ ਸੀ। ਇਹਨਾਂ ਦੇ ਜਨਮ ਵੇਲੇ ਸਾਰਾ ਕਮਰਾ ਸੁਗੰਧੀ ਨਾਲ ਭਰ ਗਿਆ ਸੀ। ਜਦੋਂ ਦਾਈ ਨੇ ਚੁੱਕ ਕੇ ਸ੍ਰੀ ਚੰਦ ਜੀ ਨੂੰ ਮਾਤਾ ਜੀ ਦੀ ਗੋਦੀ ਵਿੱਚ ਪਾਇਆ ਤਾਂ ਇਹ ਬਾਲਕ ਬਹੁਤ ਹੱਸੇ। ਇਹਨਾਂ ਸਾਰੇ ਲੱਛਣਾਂ ਨੇ ਉਸ ਵੇਲੇ ਹਾਜ਼ਰ ਮਾਈਆਂ ਤੇ ਦਾਈ ਨੂੰ ਹੈਰਾਨ ਕਰ ਦਿੱਤਾ। ਬੇਬੇ ਨਾਨਕੀ ਜੀ ਅਗੰਮੀ ਸੋਝੀ ਵਾਲੇ ਸਨ ਤੇ ਅੰਦਰੋਂ ਮਹਿਸੂਸ ਕਰਦੇ ਸਨ ਕਿ ਨਿਰੰਕਾਰੀ ਨਾਨਕ ਵੀਰ ਨਾਲ ਕਿਸੇ ਸਧਾਰਨ ਇਸਤਰੀ ਦਾ ਰਿਸ਼ਤਾ ਨਹੀਂ ਹੋਇਆ, ਸਗੋਂ ਇਹ ਵੀ ਉਚੇਚੀ ਰੂਹ ਹੈ ਤੇ ਇਹਨਾਂ ਦੋਹਾਂ ਦੇ ਘਰ ਪੈਦਾ ਹੋਣ ਵਾਲਾ ਬੱਚਾ ਵੀ ਕੋਈ ਮਹਾਨ ਪਵਿੱਤਰ ਆਤਮਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਬੜੇ ਖੁਸ਼ ਹੋਏ। ਉਹਨਾਂ ਨੇ ਵੀ ਆਪਣੇ ਹੱਥੀਂ ਦਰ ਆਇਆਂ ਨੂੰ ਬਖਸ਼ਿਸ਼ਾਂ ਦਿੱਤੀਆਂ ਤੇ ਵਧਾਈਆਂ ਲਈਆਂ। ਤੇਰ੍ਹਵੇਂ ਵਾਲੇ ਦਿਨ ਸਾਰੇ ਪਰਿਵਾਰ ਨੇ ਖੁਸ਼ੀ ਦੇ ਸ਼ਗਨ ਮਨਾਏ ਤੇ ਦਾਨ ਪੁੰਨ ਕੀਤਾ, ਬਖਸ਼ਿਸ਼ਾਂ ਦਿੱਤੀਆਂ ਤੇ ਬਾਲਕ ਦਾ ਨਾਮ ਰੱਖਿਆ ਗਿਆ ਸ੍ਰੀ ਚੰਦ। ਇਸ ਬਾਲਕ ਨੂੰ ਈਸ਼ਵਰ ਕੋਟੀ ਦਾ ਪੁਰਖ ਦੱਸਿਆ ਗਿਆ ਹੈ। ਬਾਬਾ ਸ਼੍ਰੀ ਚੰਦ ਜੀ ਦੀ ਜਨਮ ਕੁੰਡਲੀ ਬਣਾਉਣ ਵਾਲੇ ਪੰਡਤ ਨੂੰ ਵੀ ਚੰਗਾ ਚੋਖਾ ਦਾਨ ਦਿੱਤਾ ਗਿਆ।
ਸਾਧ ਸੰਗਤ ਜੀ, ਇਹ ਸਾਰੀਆਂ ਰਸਮਾਂ, ਪੰਡਤਾਂ ਨੂੰ ਬੁਲਾਉਣਾ ਤੇ ਕੁੰਡਲੀਆਂ ਬਣਵਾਉਣੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਚੱਲਦੀਆਂ ਸਨ। ਹੌਲੀ-ਹੌਲੀ ਜਿਸ ਤਰ੍ਹਾਂ ਗੁਰੂ ਸਾਹਿਬਾਨ ਸੰਗਤ ਨੂੰ ਗਿਆਨ ਕਰਵਾਉਂਦੇ ਰਹੇ ਤਾਂ ਸਿੱਖ ਦਾ ਰਿਸ਼ਤਾ ਇਹਨਾਂ ਤੋਂ ਟੁੱਟਦਾ ਗਿਆ। ਬਾਲ ਸ਼੍ਰੀ ਚੰਦ ਜੀ ਅਲਮਸਤ ਸੁਭਾਅ ਵਾਲੇ ਸਨ। ਸਾਥੀਆਂ ਨਾਲ ਖੇਡਦੇ ਹੁੰਦੇ ਸਨ। ਲੋੜ ਵੇਲੇ ਮਾਤਾ ਜੀ ਪਾਸੋਂ ਖਾ ਪੀ ਲੈਂਦੇ ਸਨ, ਪਰ ਲੜਾਈ ਝਗੜੇ ਤੇ ਕਲੇਸ਼ ਕਦੇ ਵੀ ਨਹੀਂ ਸੀ ਕਰਦੇ। ਇਸੇ ਲਈ ਬਾਲ ਸਾਥੀਆਂ ਵਿੱਚ ਵੀ ਬੜੇ ਹਰਮਨ ਪਿਆਰੇ ਸਨ। ਉਹ ਸ਼ਾਮਾਂ ਵੇਲੇ ਪਿਤਾ ਗੁਰੂ ਜੀ ਨਾਲ ਬੜੇ ਖੁਸ਼ ਰਹਿੰਦੇ ਤੇ ਉਹਨਾਂ ਨਾਲ ਬੜਾ ਲਾਡ ਕਰਦੇ। ਰਾਤ ਪਿਤਾ ਜੀ ਕੋਲ ਹੀ ਸੌਂਦੇ ਸਨ। ਹੁਣ ਸ੍ਰੀ ਚੰਦ ਜੀ ਢਾਈ ਤਿੰਨ ਸਾਲ ਦੇ ਹੋ ਗਏ ਸਨ। ਇਹਨਾਂ ਦੀ ਦੇਖਭਾਲ ਲਈ ਕਮਲੀਆ ਸੇਵਕ ਸਦਾ ਤਾਇਨਾਤ ਰਹਿੰਦੇ। ਕਦੇ-ਕਦੇ ਇਹ ਪਿਤਾ ਦੇ ਮੋਦੀਖਾਨੇ ਵੀ ਚਲੇ ਜਾਂਦੇ ਸਨ। ਉੱਥੇ ਹਰ ਵੇਲੇ ਰੌਣਕ ਲੱਗੀ ਰਹਿੰਦੀ ਸੀ। ਰੌਣਕ ਨੂੰ ਦੇਖ ਕੇ ਬਾਲ ਸ੍ਰੀ ਚੰਦ ਜੀ ਬਹੁਤ ਖੁਸ਼ ਹੁੰਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਪਾਸ ਸਤਸੰਗੀ ਵੀ ਆ ਜਾਇਆ ਕਰਦੇ ਸਨ। ਬਾਲਕ ਪਿਤਾ ਨੂੰ ਬਚਨ ਬਿਲਾਸ ਕਰਦਿਆਂ ਸੁਣਦੇ ਸਨ। ਜਦੋਂ ਪਿਤਾ ਗੁਰੂ ਨਾਨਕ ਦੇਵ ਜੀ ਖਾਲੀ ਹੁੰਦੇ ਤਾਂ ਚੌਂਕੜੀ ਮਾਰ ਕੇ ਅੱਖਾਂ ਬੰਦ ਕਰਕੇ ਪ੍ਰਭੂ ਦੀ ਯਾਦ ਵਿੱਚ ਜੁੜ ਜਾਂਦੇ ਸਨ। ਬਾਲਕ ਸ਼੍ਰੀ ਚੰਦ ਜੀ ਇਹ ਸਾਰਾ ਨਜ਼ਾਰਾ ਆਪਣੀਆਂ ਅੱਖਾਂ ਨਾਲ ਦੇਖਦੇ ਸਨ। ਜਿਸ ਤਰ੍ਹਾਂ ਪਿਤਾ ਜੀ ਸਭ ਨੂੰ ਸਤ ਕਰਤਾਰ ਜਪਾਉਂਦੇ ਹਨ, ਇਸੇ ਤਰ੍ਹਾਂ ਇਹ ਬਾਲਕ ਆਪਣੇ ਬਾਲ ਸਾਥੀਆਂ ਨੂੰ ਵੀ ਸਤ ਕਰਤਾਰ ਜਪਾਉਣ ਲੱਗ ਪਏ। ਉਹ ਬਾਲਪਨ ਤੋਂ ਹੀ ਪਿਤਾ ਜੀ ਦੇ ਪਾਸ ਸੌਂਦੇ ਸਨ। ਪਿਤਾ ਜੀ ਗੁਰੂ ਅੰਮ੍ਰਿਤ ਵੇਲੇ ਇਸ਼ਨਾਨ ਉਪਰੰਤ ਸਮਾਧੀ ਸਥਿਤ ਹੋ ਜਾਂਦੇ ਸਨ। ਜਦੋਂ ਬਾਲਕ ਬਾਬਾ ਸ਼੍ਰੀ ਚੰਦ ਜੀ ਦੀ ਅੱਖ ਕਦੇ ਖੁੱਲ੍ਹ ਜਾਂਦੀ ਸੀ ਤਾਂ ਪਿਤਾ ਜੀ ਨੂੰ ਸਮਾਧੀ ਵਿੱਚ ਲੀਨ ਹੀ ਦੇਖਦੇ ਸਨ। ਹੁਣ ਇਹ ਵੀ ਉਹਨਾਂ ਦੀ ਤਰ੍ਹਾਂ ਚੌਂਕੜੀ ਮਾਰ ਕੇ ਅੱਖਾਂ ਮੀਟ ਕੇ ਪ੍ਰਭੂ ਰੰਗ ਵਿੱਚ ਲੀਨ ਹੋ ਜਾਂਦੇ ਸਨ ਤੇ ਇਹਨਾਂ ਦੀ ਇਹ ਆਦਤ ਹੁਣ ਵੱਧਦੀ ਜਾ ਰਹੀ ਸੀ। ਉਹ ਦਿਨ ਵੇਲੇ ਵੀ ਜਿੱਥੇ ਇਕਾਂਤ ਦਿਸਦਾ ਚੌਂਕੜੀ ਮਾਰ ਕੇ ਬੈਠ ਜਾਂਦੇ ਤੇ ਪ੍ਰਭੂ ਸਿਮਰਨ ਵਿੱਚ ਲੀਨ ਹੋ ਜਾਂਦੇ ਸਨ। ਬਾਹਰ ਜੇ ਬਾਲਕਾਂ ਨਾਲ ਖੇਡਣ ਜਾਂਦੇ ਤਾਂ ਉਹਨਾਂ ਨੂੰ ਗੋਲ ਦਾਇਰੇ ਵਿੱਚ ਬਿਠਾ ਕੇ ਚੌਂਕੜੀਆਂ ਮਰਵਾ ਕੇ ਸਤ ਕਰਤਾਰ ਦੀ ਧੁਨੀ ਲਗਵਾ ਦਿੰਦੇ ਸਨ। ਹੁਣ ਉਹ ਖੇਡਦੇ ਘੱਟ ਤੇ ਸਿਮਰਨ ਵੱਲ ਜ਼ਿਆਦਾ ਰੁਚਿਤ ਹੁੰਦੇ ਜਾ ਰਹੇ ਸਨ। ਖਾਣ ਪੀਣ ਵੱਲੋਂ ਧਿਆਨ ਘਟਦਾ ਜਾ ਰਿਹਾ ਸੀ। ਬਸਤਰ ਤਾਂ ਉਂਝ ਵੀ ਨਹੀਂ ਸਨ ਪਾਉਂਦੇ। ਮਾਤਾ ਜੀ ਹਰ ਵੇਲੇ ਪਿੱਛੇ ਲੱਗੇ ਰਹਿੰਦੇ ਸਨ ਕਿ ਲਾਲ ਜੀ ਇਹ ਖਾ ਲਓ, ਇੱਥੇ ਬਹਿ ਜਾਓ, ਪਰ ਉਹਨਾਂ ਦੀ ਸੁਰਤ ਹਰ ਵੇਲੇ ਪ੍ਰਭੂ ਨਾਲ ਜੁੜੀ ਰਹਿੰਦੀ ਸੀ। ਉਹ ਘਰ ਦੇ ਮਾਹੌਲ ਤੋਂ ਨਿਰਲੇਪ ਰਹਿੰਦੇ ਸਨ। ਉਹਨਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਜਾ ਕੇ ਬੈਠਣਾ ਤੇ ਉਹਨਾਂ ਦੇ ਬਚਨ ਸੁਣਨਾ, ਉਹਨਾਂ ਨੂੰ ਕਾਰ ਵਿਹਾਰ ਕਰਦਿਆਂ ਦੇਖਣਾ ਬਹੁਤ ਹੀ ਚੰਗਾ ਲੱਗਦਾ ਸੀ। ਉਹ ਪਿਤਾ ਜੀ ਪਾਸੋਂ ਕਈ ਤਰ੍ਹਾਂ ਦੇ ਪ੍ਰਸ਼ਨ ਪੁੱਛਦੇ ਸਨ। ਪਿਤਾ ਜੀ ਪਾਸੋਂ ਗੱਲ ਸਮਝਣੀ ਉਹਨਾਂ ਨੂੰ ਬਹੁਤ ਚੰਗੀ ਲੱਗਦੀ ਸੀ। ਉਹ ਅਕਸਰ ਸਮਾਧੀ ਵਿੱਚ ਲਿਵਲੀਨ ਰਹਿੰਦੇ ਸਨ। ਭੂਆ ਨਾਨਕੀ ਜੀ ਉਹਨਾਂ ਨੂੰ ਜਦੋਂ ਵੀ ਚੌਂਕੜੀ ਮਾਰੇ ਬੈਠੇ ਦੇਖਦੇ ਸਨ ਤਾਂ ਸ਼ੁਕਰਾਨੇ ਨਾਲ ਭਰ ਜਾਂਦੇ ਸਨ।
ਬਾਲਕ ਸ਼੍ਰੀ ਚੰਦ ਜੀ ਰਹਿੰਦੇ ਤਾਂ ਘਰ ਵਿੱਚ ਹੀ ਸਨ, ਪਰ ਮੁਕਤ ਮਨ ਹੋ ਕੇ ਰਹਿੰਦੇ ਸਨ। ਉਧਰੋਂ ਪਿਤਾ ਸ਼੍ਰੀ ਗੁਰੂ ਨਾਨਕ ਦੇਵ ਜੀ ਆਪ ਪ੍ਰਚਾਰ ਕਰਨ ਲਈ ਪ੍ਰਚਾਰ ਦੌਰਿਆਂ ਉੱਪਰ ਚਲੇ ਜਾਂਦੇ ਸਨ, ਜਿਸ ਨਾਲ ਘਰ ਦਾ ਮਾਹੌਲ ਉਦਾਸ ਹੋ ਜਾਂਦਾ ਸੀ। ਬਾਬਾ ਸ਼੍ਰੀ ਚੰਦ ਜੀ ਤੇ ਪਿਤਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਗੈਰ ਹਾਜ਼ਰੀ ਦਾ ਪ੍ਰਭਾਵ ਬਹੁਤਾ ਨਹੀਂ ਪਿਆ। ਉਹ ਤਾਂ ਵਿਰਕਤ ਹੋ ਕੇ ਸਾਧਨਾ ਵਿੱਚ ਜੁਟ ਜਾਂਦੇ ਸਨ। ਘਰ ਵੱਲੋਂ ਉਹ ਅਸਲੋਂ ਮੁਕਤ ਸਨ। ਉਹ ਘਰ ਵਿੱਚ ਰਹਿੰਦੇ ਸਨ, ਪਰ ਉਹਨਾਂ ਦਾ ਰਹਿਣਾ ਨਾ ਰਹਿਣ ਵਰਗਾ ਸੀ। ਉਹ ਵਿਰਕਤ ਸਨ, ਪਰ ਪਰਿਵਾਰ ਵਿੱਚ ਹੀ ਰਹਿੰਦੇ ਸਨ। ਤਿਆਗੀ ਹੋ ਕੇ ਰਹਿੰਦੇ ਸਨ, ਪਰ ਸਮਾਜ ਵਿੱਚ ਵਿਚਰਦੇ ਸਨ। ਇਹਨਾਂ ਗੁਣਾਂ ਵਾਲੇ ਸੰਤ ਹੀ ਉਦਾਸੀ ਕਹਾਏ ਹਨ। ਜਦੋਂ ਬਾਬਾ ਸ਼੍ਰੀ ਚੰਦ ਜੀ ਦੀ ਉਮਰ ਸੱਤ ਕੁ ਸਾਲਾਂ ਦੀ ਹੀ ਸੀ, ਤਾਂ ਉਦੋਂ ਉਹਨਾਂ ਦੇ ਪਿਤਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਆਪਣੀ ਭੈਣ ਬੀਬੀ ਨਾਨਕੀ ਜੀ ਦੀ ਝੋਲੀ ਪਾਇਆ ਤੇ ਜਗਤ ਉਧਾਰ ਲਈ ਚਲੇ ਗਏ। ਬਾਬਾ ਸ਼੍ਰੀ ਚੰਦ ਜੀ ਬਚਪਨ ਵਿੱਚ ਹੀ ਸਮਾਧੀ ਲਾਉਣ ਦੇ ਅਭਿਆਸੀ ਹੋ ਗਏ ਸਨ। ਬਾਲ ਰੂਪ ਸ਼੍ਰੀ ਚੰਦ ਜੀ ਜਿੱਥੇ ਕਿਤੇ ਖੁੱਲ੍ਹੀ ਥਾਂ ਵੇਖਦੇ, ਉੱਥੇ ਸਮਾਧੀ ਲੀਨ ਹੋ ਜਾਂਦੇ। ਬੇਬੇ ਨਾਨਕੀ ਜੀ ਨੇ ਇੱਕ ਸੇਵਕ ਕਮਲੀਆ ਹਰ ਵੇਲੇ ਬਾਲ ਸ੍ਰੀ ਚੰਦ ਜੀ ਦੀ ਸੇਵਾ ਲਈ ਨਿਯੁਕਤ ਕੀਤਾ ਹੋਇਆ ਸੀ। ਬਾਬਾ ਜੀ ਜਿੱਥੇ ਵੀ ਜਾਂਦੇ ਸਨ, ਕਮਲੀਆ ਜੀ ਨਾਲ ਹੀ ਜਾਂਦੇ ਸਨ। ਜੇ ਉਹ ਸਮਾਧੀ ਲਗਾਉਂਦੇ ਤਾਂ ਕਮਲੀਆ ਜੀ ਪਰੇ ਹਟ ਕੇ ਬੈਠ ਜਾਂਦੇ ਸਨ। ਹੁਣ ਉਹ ਨੌਂ ਸਾਲਾਂ ਦੇ ਹੋ ਗਏ ਸਨ ਤੇ ਬਹੁਤਾ ਕਰਕੇ ਸਮਾਧੀ ਸਥਿਤ ਹੀ ਰਹਿੰਦੇ ਸਨ। ਸਮਾਧੀ ਲਾਉਣ ਦੀ ਜਾਗ ਉਹਨਾਂ ਨੂੰ ਆਪਣੇ ਪਿਤਾ ਸ੍ਰੀ ਗੁਰੂ ਨਾਨਕ ਦੇਵ ਜੀ ਪਾਸੋਂ ਲੱਗੀ ਸੀ। ਬਾਬਾ ਸ਼੍ਰੀ ਚੰਦ ਜੀ ਪਿਤਾ ਦਾ ਲਾਡਲਾ ਹੋਣ ਕਰਕੇ ਉਹਨਾਂ ਦੇ ਨਾਲ ਹੀ ਸੌਂਦੇ ਸਨ। ਉਹਨਾਂ ਦੇ ਪਿਤਾ ਜੀ ਪਹਿਰ ਰਾਤ ਰਹਿੰਦੀ ਇਸ਼ਨਾਨ ਕਰਕੇ ਸਮਾਧੀ ਸਥਿਤ ਹੋ ਜਾਂਦੇ ਸਨ। ਭੂਆ ਨਾਨਕੀ ਜੀ ਨੇ ਵੀ ਕਈ ਵਾਰੀ ਵੇਖਿਆ ਕਿ ਬਾਲ ਸ੍ਰੀ ਚੰਦ ਜੀ ਰਾਤ ਵੇਲੇ ਸਮਾਧੀ ਦੀ ਅਵਸਥਾ ਵਿੱਚ ਬੈਠੇ ਰਹਿੰਦੇ ਸਨ। ਇੱਕ ਵਾਰੀ ਉਹ ਰਹਿ ਨਾ ਸਕੇ ਤੇ ਆਪਣੇ ਦੁਲਾਰੇ ਭਤੀਜੇ ਨੂੰ ਇਹ ਪੁੱਛ ਲਿਆ ਕਿ ਤੁਸੀਂ ਚੌਂਕੜੀ ਮਾਰ ਕੇ ਅੱਖਾਂ ਬੰਦ ਕਰਕੇ ਕੀ ਕਰਦੇ ਹੋ? ਭੂਆ ਜੀ ਦੇ ਪੁੱਛਣ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਬੈਠਣ ਦਾ ਵਲ ਉਹਨਾਂ ਨੂੰ ਉਹਨਾਂ ਦੇ ਪਿਤਾ ਜੀ ਨੇ ਦੱਸਿਆ ਹੈ ਤੇ ਨਾਲ ਹੀ ਸਤਨਾਮ ਦਾ ਜਾਪ ਕਰਨਾ ਵੀ ਸਮਝਾਇਆ ਹੈ। ਬਾਬਾ ਸ਼੍ਰੀ ਚੰਦ ਜੀ ਘੰਟੇ ਤੱਕ ਹੀ ਤਿੰਨ ਤਿੰਨ ਚਾਰ ਚਾਰ ਦਿਨਾਂ ਦੀ ਸਮਾਧੀ ਲਗਾਉਂਦੇ ਸਨ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸ਼੍ਰੀ ਚੰਦ ਜੀ ਬਾਰੇ ਇਹ ਭਵਿੱਖਬਾਣੀ ਕੀਤੀ ਸੀ ਕਿ ਇਹ ਬਾਲ ਜਤੀ ਹੋਏਗਾ, ਵੱਡਾ ਪ੍ਰਤਾਪੀ ਹੋਏਗਾ, ਇਸ ਦਾ ਪੰਥ ਚੱਲੇਗਾ, ਆਪਣੇ ਜਪ ਤਪ ਤੇ ਪ੍ਰੇਮਾ ਭਗਤੀ ਦੇ ਬਲ ਤੇ ਇਹ ਪ੍ਰਸਿੱਧ ਮਹਾਤਮਾ ਹੋਏਗਾ। ਇਸ ਦੀ ਸਿੱਖਿਆ ਨੂੰ ਸਾਧੂ, ਸੰਤ ਤੇ ਸਿੱਧ ਲੋਕ ਵੀ ਮੰਨਣਗੇ।
ਸ੍ਰੀ ਗੁਰੂ ਨਾਨਕ ਦੇਵ ਜੀ ਪੂਰਨ ਸਮਰੱਥ ਹਨ। ਉਹ ਗ੍ਰਹਿਸਥ ਤੇ ਤਿਆਗ ਵਿੱਚ ਇੱਕ ਰਸ ਹਨ। ਉਹਨਾਂ ਨੇ ਗ੍ਰਹਿਸਤੀ ਹੋ ਕੇ ਤਿਆਗੀਆਂ ਵਾਲਾ ਜੀਵਨ ਬਿਤਾਇਆ ਤੇ ਗ੍ਰਹਿਸਤੀਆਂ ਨੂੰ ਨਿਰਲੇਪਤਾ ਵਾਲਾ ਸੰਦੇਸ਼ ਦ੍ਰਿੜ ਕਰਾਉਣ ਲਈ ਯਾਤਰਾ ਕੀਤੀ ਤੇ ਉਹਨਾਂ ਨੇ ਹੀ ਬਾਬਾ ਸ਼੍ਰੀ ਚੰਦ ਜੀ ਨੂੰ ਭੇਖਧਾਰੀ ਵਿਰਕਤਾਂ ਵਾਲਾ ਨਿਰਇੱਛਤ ਜੀਵਨ ਕਿਵੇਂ ਜਿਉਣਾ ਹੈ, ਇਸ ਦਾ ਪ੍ਰਚਾਰ ਕਰਨ ਦੀ ਜ਼ਿੰਮੇਵਾਰੀ ਸੌਂਪੀ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੇ ਪਿਤਾ ਜੀ ਦੁਆਰਾ ਦੱਸਿਆ ਨਿਰਬਾਣ ਮਾਰਗ ਇਸ ਲੋਕਾਈ ਨੂੰ ਦੱਸਿਆ ਤੇ ਸ਼ਬਦ ਰਾਹੀਂ ਉਦਾਸੀ ਸਾਧੂਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਾਰਗ ਤੇ ਤੋਰਿਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਦਾਸੀ ਜਾਣ ਤੋਂ ਪਹਿਲਾਂ ਬਾਬਾ ਸ਼੍ਰੀ ਚੰਦ ਜੀ ਨੂੰ ਕਿਹਾ ਕਿ ਤੁਸੀਂ ਭੂਆ ਜੀ ਪਿਤਾ ਜੀ ਦੇ ਹੁਕਮ ਅਨੁਸਾਰ ਆਪਣੇ ਜਿਹੇ ਤਿਆਗੀਆਂ ਵੈਰਾਗੀਆਂ ਮਹਾਂਪੁਰਖਾਂ ਦੀ ਆਗੂ ਰੂਪ ਵਿੱਚ ਅਗਵਾਈ ਕਰਨੀ ਹੈ ਤੇ ਸਿੱਖ ਪੰਥ ਦਾ ਪ੍ਰਚਾਰ ਕਰਨਾ ਹੈ। ਬਾਬਾ ਸ਼੍ਰੀ ਚੰਦ ਜੀ ਖਾਣ ਪੀਣ ਵੱਲੋਂ ਅਵੇਸਲੇ ਰਹਿੰਦੇ ਸਨ। ਭੁੱਖੇ ਭਾਣੇ ਚਾਰ ਚਾਰ ਦਿਨ ਕਮਰੇ ਵਿੱਚ ਹੀ ਸਮਾਧੀ ਲਾ ਕੇ ਬੈਠੇ ਰਹਿੰਦੇ ਸਨ। ਇਸ ਤਰ੍ਹਾਂ ਪਿਤਾ ਸ਼੍ਰੀ ਗੁਰੂ ਨਾਨਕ ਦੇਵ ਜੀ ਅੱਠਾਂ ਸਾਲਾਂ ਬਾਅਦ ਧਰਮ ਪ੍ਰਚਾਰ ਕਰਕੇ ਵਾਪਸ ਮੁੜੇ। ਆ ਕੇ ਬੇਬੇ ਨਾਨਕੀ ਜੀ ਨੂੰ ਮਿਲੇ। ਬਾਬਾ ਸ਼੍ਰੀ ਚੰਦ ਜੀ ਆਪਣੇ ਪਿਤਾ ਜੀ ਨੂੰ ਮਿਲੇ ਤੇ ਉਹਨਾਂ ਨੂੰ ਮੱਥਾ ਟੇਕਿਆ। ਓਨੀ ਦੇਰ ਚਰਨਾਂ ਤੋਂ ਨਹੀਂ ਉੱਠੇ ਜਿੰਨੀ ਦੇਰ ਤੱਕ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪੁੱਤਰ ਦਾ ਸੀਸ ਚੁੱਕ ਕੇ ਉਹਨਾਂ ਨੂੰ ਆਪਣੇ ਗਲ ਨਾਲ ਨਹੀਂ ਲਾਇਆ। ਪਿਤਾ ਪੁੱਤਰ ਚਿਰਾਂ ਪਿੱਛੋਂ ਮਿਲੇ ਸਨ, ਪੂਰੇ ਅੱਠ ਸਾਲਾਂ ਬਾਅਦ ਮਿਲੇ ਸਨ। ਹੁਣ ਪਿਤਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਸੁਪੁੱਤਰ ਸ਼੍ਰੀ ਚੰਦ ਜੀ ਨੂੰ, ਜੋ ਹੁਣ ਕਿਸ਼ੋਰ ਅਵਸਥਾ ਵਿੱਚ ਪੁੱਜ ਗਏ ਸਨ, ਉਹਨਾਂ ਨੂੰ ਕੁਝ ਹੋਰ ਅਧਿਆਤਮਕ ਗਿਆਨ ਦੇਣਾ ਸੀ। ਬਾਬਾ ਸ਼੍ਰੀ ਚੰਦ ਜੀ ਹੁਣ ਪੰਦਰਾਂ ਸਾਲਾਂ ਦੇ ਗੱਭਰੂ ਜਵਾਨ ਹੋ ਚੁੱਕੇ ਸਨ, ਪਰ ਮੋਹ ਵਸ ਪਿਤਾ ਜੀ ਦੇ ਨਾਲ ਹੀ ਸੁੱਤੇ। ਸੌਣ ਦਾ ਤਾਂ ਇੱਕ ਬਹਾਨਾ ਹੀ ਸੀ। ਦਰਅਸਲ ਗੁਰੂ ਜੀ ਨੇ ਇਕਾਂਤਵਾਸ ਹੋ ਕੇ ਕਈ ਗੋਝ ਰਮਜ਼ਾਂ ਆਪਣੇ ਬਾਲਕ ਨੂੰ ਸਮਝਾਉਣੀਆਂ ਸਨ। ਪਿਤਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਪਤਾ ਲੱਗ ਚੁੱਕਾ ਸੀ ਕਿ ਸ਼੍ਰੀ ਚੰਦ ਜੀ ਕਈ ਕਈ ਦਿਨ ਸਮਾਧੀ ਲਾ ਕੇ ਬੈਠੇ ਰਹਿੰਦੇ ਹਨ। ਅੱਜ ਉਹਨਾਂ ਨੇ ਆਪਣੇ ਅੱਖੀਂ ਵੇਖ ਲਿਆ ਕਿ ਉਹਨਾਂ ਦਾ ਲਾਡਲਾ ਪ੍ਰਭਾਤ ਸਮੇਂ ਤੱਕ ਸਮਾਧੀ ਸਥਿਤ ਰਹਿੰਦਾ ਹੈ। ਗੁਰੂ ਜੀ ਨੇ ਇਹ ਨਜ਼ਾਰਾ ਪਹਿਲੀ ਵਾਰੀ ਵੇਖਿਆ ਸੀ। ਪੁੱਤਰ ਦੀ ਅਡੋਲ ਸਮਾਧੀ ਸਤਿਗੁਰੂ ਜੀ ਨੂੰ ਬਹੁਤ ਚੰਗੀ ਲੱਗੀ। ਉਹਨਾਂ ਨੇ ਆਪਣੇ ਸੁਪੁੱਤਰ ਨੂੰ ਨਾਲ ਲਿਆ, ਵੇਈ ਨਦੀ ਤੇ ਚਲੇ ਗਏ ਤੇ ਉੱਥੇ ਜਾ ਕੇ ਇਸ਼ਨਾਨ ਕੀਤਾ। ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੁਝ ਹੋਰ ਗੂਹੜ ਗਿਆਨ ਦੇ ਨੁਕਤੇ ਆਪਣੇ ਸੁਪੁੱਤਰ ਨੂੰ ਸਮਝਾਏ। ਦੋਹਾਂ ਪਿਓ ਪੁੱਤਰਾਂ ਨੇ ਵੇਈ ਨਦੀ ਦੇ ਕਿਨਾਰੇ ਹੀ ਸਮਾਧੀ ਲਾ ਕੇ ਆਪਣਾ ਨਿਤਨੇਮ ਪੂਰਾ ਕੀਤਾ ਤੇ ਫਿਰ ਘਰ ਵਾਪਸ ਆ ਗਏ।
ਕੁਝ ਸਮੇਂ ਬਾਅਦ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੁਬਾਰਾ ਲੋਕਾਂ ਦੇ ਉਧਾਰ ਵਾਸਤੇ ਚਲੇ ਗਏ, ਪਰ ਬਾਬਾ ਸ਼੍ਰੀ ਚੰਦ ਜੀ ਆਪਣੇ ਪਿਤਾ ਜੀ ਦੇ ਬਚਨਾਂ ਦੀ ਕਮਾਈ ਕਰਨ ਲੱਗ ਪਏ। ਬਾਬਾ ਸ਼੍ਰੀ ਚੰਦ ਜੀ ਨੇ ਪਿਤਾ ਜੀ ਵਾਂਗੂ ਹੀ ਸਤਸੰਗ ਦਾ ਪ੍ਰਵਾਹ ਚਲਾ ਦਿੱਤਾ। ਜੋ ਕੋਈ ਪਰਮਾਰਥ ਦੀ ਗੱਲ ਸਮਝਣਾ ਚਾਹੁੰਦਾ ਤਾਂ ਉਸ ਨੂੰ ਸਮਝਾ ਕੇ ਨਿਹਾਲ ਕਰਦੇ ਸਨ, ਪਰ ਅਕਸਰ ਉਹ ਅਟੰਕ ਸਮਾਧੀ ਵਿੱਚ ਲਿਵਲੀਨ ਹੀ ਰਹਿੰਦੇ ਸਨ। ਬਾਬਾ ਸ਼੍ਰੀ ਚੰਦ ਜੀ ਨੇ ਬੜੇ ਅਦਬ ਨਾਲ ਆਪਣਾ ਨਜ਼ਰੀਆ ਸਪਸ਼ਟ ਕੀਤਾ ਸੀ, ਮੈਂ ਗ੍ਰਹਿਸਤੀ ਨਹੀਂ ਬਣਾਂਗਾ, ਸਗੋਂ ਵਿਰਕਤ ਹੀ ਰਹਾਂਗਾ। ਮੇਰੇ ਰਾਹੀਂ ਦੀਖਿਆ ਲੈਣ ਵਾਲੇ ਸਾਰੇ ਮੇਰੇ ਨਾਦੀ ਸੰਤਾਨ ਕਹਾਉਣਗੇ। ਅਜਿਹੇ ਲੋਕਾਂ ਦਾ ਸੰਬੰਧ ਮੇਰੇ ਰਾਹੀਂ ਪਿਤਾ ਜੀ ਨਾਲ ਜੁੜਿਆ ਰਹੇਗਾ ਤੇ ਪਿਤਾ ਜੀ ਰਾਹੀਂ ਇਹਨਾਂ ਦੀ ਸ਼ਬਦ ਡੋਰ ਸਿੱਧੀ ਨਿਰੰਕਾਰ ਨਾਲ ਜੁੜੀ ਰਹੇਗੀ। ਬਿੰਦੀ ਸੰਤਾਨ ਦਾ ਵਾਧਾ ਬਾਬਾ ਲਖਮੀ ਚੰਦ ਰਾਹੀਂ ਹੋਏਗਾ। ਇਸ ਤਰ੍ਹਾਂ ਬੇਦੀਆਂ ਦੀ ਕੁੱਲ ਵਧੇਗੀ। ਤੁਸੀਂ ਬਿਲਕੁਲ ਨਿਸ਼ਚਿੰਤ ਹੋ ਜਾਓ। ਇਸ ਤਰ੍ਹਾਂ ਦਾਦਾ ਦਾਦੀ ਦੀ ਪ੍ਰਸੰਨਤਾ ਲੈ ਕੇ ਬਾਬਾ ਸ਼੍ਰੀ ਚੰਦ ਜੀ ਵਾਪਸ ਸੁਲਤਾਨਪੁਰ ਲੋਧੀ ਬੇਬੇ ਨਾਨਕੀ ਜੀ ਪਾਸ ਆ ਗਏ। ਜਦੋਂ ਬਾਬਾ ਸ਼੍ਰੀ ਚੰਦ ਜੀ ਚੌਵੀ ਸਾਲਾਂ ਦੇ ਸਨ ਤਾਂ ਪਿਤਾ ਜੀ ਨੇ ਆਪ ਦਾ ਧਿਆਨ ਗਹਿਰੇ ਚਿੰਤਨ ਵੱਲ ਮੋੜਿਆ ਤੇ ਗਹਿਣ ਅਧਿਐਨ ਕਰਨ ਦੀ ਪ੍ਰੇਰਨਾ ਦਿੱਤੀ। ਬਾਬਾ ਸ਼੍ਰੀ ਚੰਦ ਜੀ ਆਪਣੇ ਪਿਤਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਪ੍ਰਤੱਖ ਪਰਮੇਸ਼ਰ ਰੂਪ ਮੰਨਦੇ ਸਨ। ਜਿੱਥੇ ਉਹਨਾਂ ਦੇ ਪਿਤਾ ਬਹੁਤ ਵੱਡੇ ਬਾਣੀਕਾਰ ਹੋਏ ਹਨ, ਉੱਥੇ ਬਾਬਾ ਸ਼੍ਰੀ ਚੰਦ ਜੀ ਨੇ ਪਿਤਾ ਪ੍ਰੇਮ ਵਿੱਚ ਇੱਕ ਆਰਤਾ ਉਚਾਰਨ ਕੀਤਾ, ਜਿਸ ਦਾ ਸਿਰਲੇਖ ਸੀ ਬਾਬਾ ਸ੍ਰੀ ਚੰਦ ਸ੍ਰੀ ਮੁਖਵਾਕ ਆਰਤਾ। ਗੁਰੂ ਜੀ ਨੇ ਘਰ ਦੀਆਂ ਸਾਰੀਆਂ ਵਸਤਾਂ ਗਰੀਬਾਂ ਲੋੜਵੰਦਾਂ ਵਿੱਚ ਵੰਡ ਦਿੱਤੀਆਂ ਤੇ ਚਾਬੀਆਂ ਚਾਚੇ ਲਾਲੂ ਦੇ ਹਵਾਲੇ ਕਰਕੇ ਆਪ ਪਖੌਕੇ ਆ ਗਏ, ਪਰ ਘਰ ਨਹੀਂ ਸੀ ਗਏ। ਸਦੋਂ ਇੱਕ ਸਿੱਧਕੀ ਸਿੱਖ ਅਜਿੱਤੇ ਰੰਧਾਵੇ ਦੇ ਖੂਹ ਤੇ ਆ ਕੇ ਟਿਕਾਣਾ ਕੀਤਾ। ਇੱਥੇ ਹੀ ਬਾਬਾ ਸ਼੍ਰੀ ਚੰਦ ਜੀ ਆਪਣੇ ਛੋਟੇ ਭਰਾ ਲਖਮੀ ਚੰਦ ਤੇ ਮਾਮੇ ਕ੍ਰਿਸ਼ਨਾ ਨੂੰ ਨਾਲ ਲੈ ਕੇ ਬਾਰਠ ਤੋਂ ਆਏ ਤੇ ਬੜੇ ਸਤਿਕਾਰ ਨਾਲ ਉਹ ਆਰਤਾ ਪੜ੍ਹਿਆ, ਫੁੱਲਾਂ ਦੀ ਵਰਖਾ ਕੀਤੀ ਤੇ ਸਾਧੂ ਰੀਤ ਅਨੁਸਾਰ ਧੂਪ ਦੀਪ ਕੇਸਰ ਆਦਿ ਛਿੜਕ ਕੇ ਪਿਤਾ ਦੀ ਪੂਜਾ ਕੀਤੀ। ਇੱਥੇ ਹੀ ਮਾਤਾ ਸੁਲੱਖਣੀ ਜੀ ਨੇ ਇੱਕੀ ਸਾਲਾਂ ਬਾਅਦ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਦੀਦਾਰ। ਗੁਰੂ ਜੀ ਛੇਤੀ ਹੀ ਪਖੌਕੇ ਤੋਂ ਕਰਤਾਰਪੁਰ ਆ ਗਏ ਤੇ ਪੰਦਰਾਂ ਸੌ ਉਣਾਸੀ ਈਸਵੀ ਵਿੱਚ ਕਰਤਾਰਪੁਰ ਵਸਾਇਆ। ਇੱਥੇ ਇੱਕ ਮਰਿਆਦਾ ਕਾਇਮ ਕੀਤੀ। ਛੋਟਾ ਸਪੁੱਤਰ ਤੇ ਮਹਿਲ ਸੰਗਤ ਦੀ ਸੇਵਾ ਕਰਦੇ ਤੇ ਵੱਡੇ ਸਪੁੱਤਰ ਬਾਬਾ ਸ਼੍ਰੀ ਚੰਦ ਜੀ ਗੁਰੂ ਜੀ ਦੇ ਉਪਦੇਸ਼ਾਂ ਦਾ ਪ੍ਰਚਾਰ ਕਰਦੇ। ਗੁਰੂ ਜੀ ਨੂੰ ਤਸੱਲੀ ਹੋ ਗਈ ਕਿ ਸਾਰਾ ਪਰਿਵਾਰ ਇਸ ਸਿੱਖੀ ਦੀ ਟਕਸਾਲ ਨੂੰ ਵਾਧੇ ਪਾ ਕੇ ਸੰਗਤਾਂ ਦਾ ਉਧਾਰ ਕਰੇਗਾ। ਇੱਕ ਦਿਨ ਗੁਰੂ ਜੀ ਨੇ ਸਾਰੇ ਪਰਿਵਾਰ ਨੂੰ ਬਿਠਾ ਕੇ ਨਸੀਹਤ ਦਿੱਤੀ ਤੇ ਸਾਰੇ ਆਪੋ ਆਪਣੀ ਡਿਊਟੀ ਨਿਭਾਉਣ ਲੱਗੇ।
ਗੁਰੂ ਜੀ ਇੱਥੋਂ ਹੀ ਪਰਿਵਾਰ ਨੂੰ ਸਤ ਕਰਤਾਰ ਆਖ ਕੇ ਚੌਥੀ ਉਦਾਸੀ ਲਈ ਰਵਾਨਾ ਹੋ ਗਏ ਤੇ ਇਹ ਪੱਕੀ ਕਰ ਗਏ ਕਿ ਉਹ ਥੋੜ੍ਹੇ ਅਰਸੇ ਬਾਅਦ ਇੱਥੇ ਹੀ ਆ ਕੇ ਨਿਵਾਸ ਕਰਨਗੇ। ਓਨੀ ਦੇਰ ਤੱਕ ਬਾਬਾ ਸ਼੍ਰੀ ਚੰਦ ਜੀ ਧਰਮਸ਼ਾਲਾ ਦੇ ਪ੍ਰਚਾਰ ਦੇ ਕਾਰਜ ਨੂੰ ਨਿਭਾਉਣਗੇ। ਇਸ ਲਈ ਬਾਬਾ ਸ਼੍ਰੀ ਚੰਦ ਜੀ ਨੇ ਪਿਤਾ ਜੀ ਦੇ ਹੁਕਮ ਅਨੁਸਾਰ ਧਰਮਸ਼ਾਲਾ ਵਿੱਚ ਪ੍ਰਚਾਰ, ਉਪਦੇਸ਼ ਤੇ ਨਾਮ ਸਿਮਰਨ ਦਾ ਕੰਮ ਸੰਭਾਲਿਆ। ਗੁਰੂ ਸਾਹਿਬ ਦੁਆਰਾ ਚਲਾਈ ਗਈ ਮਰਿਆਦਾ ਵਿੱਚ ਕੋਈ ਫਰਕ ਨਹੀਂ ਆਉਣ ਦਿੱਤਾ। ਇਸ ਤਰ੍ਹਾਂ ਗੁਰੂ ਜੀ ਨੇ ਤੀਹ ਸਾਲ ਵਿੱਚ ਧਰਮ ਪ੍ਰਚਾਰ ਦੇ ਦੌਰਿਆਂ ਦਾ ਕਾਰਜ ਸੰਪੂਰਨ ਕੀਤਾ। ਗੁਰੂ ਸਾਹਿਬ ਨੇ ਜਦੋਂ ਸੁਣਿਆ ਕਿ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਧਰਮਸ਼ਾਲਾ ਦਾ ਕੰਮ ਬਾਕਾਇਦਗੀ ਨਾਲ ਚੱਲ ਰਿਹਾ ਹੈ, ਤਾਂ ਬਾਬਾ ਸ਼੍ਰੀ ਚੰਦ ਜੀ ਨੂੰ ਬਹੁਤ ਅਸੀਸਾਂ ਦਿੱਤੀਆਂ। ਸੰਨ ਪੰਦਰਾਂ ਸੌ ਛਿਆਨਵੇਂ ਵਿੱਚ ਬਾਬਾ ਲਹਿਣਾ ਜੀ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਮੇਲ ਹੋ ਗਿਆ। ਮਸਤਕ ਦੇ ਲਿਖੇ ਨੂੰ ਪੜ੍ਹਨ ਵਾਲੇ ਬਾਬਾ ਨਾਨਕ ਦਾ ਭਾਈ ਲਹਿਣੇ ਵੱਲ ਝੁਕਾਅ ਹੋ ਜਾਣਾ ਕੁਦਰਤੀ ਸੀ। ਇਧਰੋਂ ਸੰਗਤਾਂ ਦੂਰੋਂ ਦੂਰੋਂ ਬਾਬਾ ਜੀ ਦੇ ਪਾਸ ਆਉਣ ਲੱਗੀਆਂ ਤੇ ਯਥਾ ਸ਼ਕਤ ਭੇਟਾਂ ਲਿਆਉਣ ਲੱਗੀਆਂ। ਬਾਬਾ ਲਖਮੀ ਚੰਦ ਜੀ ਦੇ ਕੰਨਾਂ ਵਿੱਚ ਇਹ ਗੱਲ ਗੂੰਜਦੀ ਰਹੀ, ਭਾਈ ਲਹਿਣਾ, ਤੁਸੀਂ ਲੈਣਾ ਹੈ ਤੇ ਅਸੀਂ ਦੇਣਾ ਹੈ। ਉਹ ਸੋਚਣ ਲੱਗ ਪਏ ਕਿ ਸ਼ਾਇਦ ਸੱਚਮੁੱਚ ਹੀ ਪਿਤਾ ਜੀ ਨੇ ਕੋਈ ਰੁਪਈਏ ਪੈਸੇ ਦੇਣੇ ਹਨ, ਪਰ ਅੰਤਰਜਾਮੀ ਪਿਤਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਹੀ ਜਾਣਦੇ ਸਨ ਕਿ ਕੀ ਲੈਣਾ ਹੈ ਤੇ ਕੀ ਦੇਣਾ ਹੈ। ਇਹ ਰਾਜ਼ ਉਦੋਂ ਹੀ ਖੁੱਲ੍ਹਾ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਸਪੁੱਤਰਾਂ ਤੇ ਸਿੱਖਾਂ ਦੀ ਪ੍ਰੀਖਿਆ ਲੈਣ ਦੀ ਸੋਚੀ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਦੇ ਸਿਦਕ ਤੇ ਸੇਵਾ ਤੇ ਰੀਝ ਗਏ ਤੇ ਭਾਈ ਲਹਿਣੇ ਜੀ ਨੂੰ ਆਪਣੀ ਛਾਤੀ ਨਾਲ ਲਾ ਕੇ ਘੁੱਟ ਲਿਆ ਤੇ ਕਿਹਾ, ਲੈ ਲਹਿਣਿਆ, ਅੱਜ ਤੈਨੂੰ ਆਪਣੇ ਅੰਗ ਲਾ ਕੇ ਅੰਗਦ ਬਣਾ ਦਿੱਤਾ ਹੈ। ਬਾਬਾ ਸ਼੍ਰੀ ਚੰਦ ਜੀ ਤਾਂ ਸੀ ਹੀ ਅਲਮਸਤ ਸੁਭਾਅ ਦੇ। ਉਹਨਾਂ ਨੇ ਇਸ ਨੂੰ ਬੁਰਾ ਨਹੀਂ ਮਨਾਇਆ ਤੇ ਅਧਿਆਤਮਕ ਉੱਚਤਾ ਰੱਖਣ ਕਰਕੇ ਪਿਤਾ ਜੀ ਦੇ ਫੈਸਲੇ ਦੀ ਗਹਿਰਾਈ ਨੂੰ ਸਮਝ ਗਏ। ਉਹਨਾਂ ਲਈ ਤਾਂ ਨਾਮ ਸਿਮਰਨ ਤੇ ਭੇਖ ਦੀ ਬਖਸ਼ਿਸ਼ ਹੀ ਬਹੁਤ ਕੁਝ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਪੰਦਰਾਂ ਸੌ ਛਿਆਨਵੇਂ ਅੱਸੂ ਵਦੀ ਪੰਚਮੀ ਅਠਾਰਾਂ ਅੱਸੂ ਨੂੰ ਗੁਰਗੱਦੀ ਦੇ ਦਿੱਤੀ ਤੇ ਹਾਲਾਤ ਵਸ ਉਹਨਾਂ ਨੂੰ ਖਡੂਰ ਸਾਹਿਬ ਭੇਜ ਦਿੱਤਾ ਤੇ ਕੁਝ ਦਿਨਾਂ ਬਾਅਦ ਹੀ ਸੰਮਤ ਪੰਦਰਾਂ ਸੌ ਛਿਆਨਵੇਂ ਅੱਸੂ ਵਦੀ ਦਸਵੀਂ ਨੂੰ ਗੁਰੂ ਜੀ ਜੋਤੀ ਜੋਤ ਸਮਾ ਗਏ। ਮਾਤਾ ਸੁਲੱਖਣੀ ਜੀ ਵੀ ਇਸੇ ਸਾਲ ਪੰਦਰਾਂ ਸੌ ਛਿਆਨਵੇਂ ਵਿੱਚ ਸੱਚਖੰਡ ਗਮਨ ਕਰ ਗਏ। ਬਾਬਾ ਸ਼੍ਰੀ ਚੰਦ ਜੀ ਤਾਂ ਪਹਿਲਾਂ ਤੋਂ ਹੀ ਉਪਰਾਮ ਚਿੱਤ ਰਹਿੰਦੇ ਸਨ। ਉਹਨਾਂ ਦੇ ਮਨ ਵਿੱਚ ਕਿਸੇ ਤਰ੍ਹਾਂ ਦਾ ਲੋਭ ਲਾਲਚ ਨਹੀਂ ਸੀ। ਪਿਤਾ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਉਹਨਾਂ ਵਿੱਚ ਕਿਸੇ ਪ੍ਰਕਾਰ ਦਾ ਲਾਲਚ ਨਹੀਂ ਜਾਗਿਆ, ਨਾ ਜ਼ਮੀਨ ਜਾਇਦਾਦ ਤੇ ਨਾ ਹੀ ਮਾਇਆ ਦਾ। ਉਹ ਤਾਂ ਅਸਲੀ ਤਿਆਗੀ ਸਨ। ਪਿਤਾ ਜੀ ਦੇ ਹੁੰਦਿਆਂ ਜੋ ਵੀ ਪਿਤਾ ਜੀ ਨੇ ਜ਼ਿੰਮੇਵਾਰੀ ਸੌਂਪੀ ਸੀ, ਉਹ ਸਾਰੀ ਬਾਬਾ ਸ਼੍ਰੀ ਚੰਦ ਜੀ ਨੇ ਨਿਭਾ ਦਿੱਤੀ। ਇਸ ਤੋਂ ਅੱਗੇ ਉਹ ਬਹੁਤਾ ਕਰਕੇ ਕਿਸੇ ਗੱਲ ਵਿੱਚ ਪ੍ਰਵਿਰਤ ਨਹੀਂ ਸੀ ਹੁੰਦੇ। ਉਹ ਤਾਂ ਅਸਲ ਵੈਰਾਗੀ ਸਨ।
ਉਹਨਾਂ ਦੀ ਉਚੇਰੀ ਸੁਰਤ ਹਰ ਵੇਲੇ ਪ੍ਰਭੂ ਚਰਨਾਂ ਨਾਲ ਜੁੜੀ ਰਹਿੰਦੀ ਸੀ। ਬਾਬਾ ਸ਼੍ਰੀ ਚੰਦ ਜੀ ਆਮ ਤੌਰ ਤੇ ਕੱਪੜੇ ਨਹੀਂ ਸਨ ਪਾਉਂਦੇ, ਸਵਾਏ ਲੰਗੋਟੀ ਦੇ। ਬਹੁਤਾ ਕਰਕੇ ਉਹ ਧੂਣੀ ਰਮਾ ਕੇ ਬੈਠੇ ਰਹਿੰਦੇ ਸਨ। ਆਮ ਤੌਰ ਤੇ ਉਹ ਸਰੀਰ ਵੱਲੋਂ ਵੀ ਬੇਪਰਵਾਹ ਹੀ ਰਹਿੰਦੇ ਸਨ। ਉਹਨਾਂ ਦਾ ਨਾ ਤਾਂ ਆਪਣੇ ਸਰੀਰ ਨਾਲ ਮੋਹ ਸੀ ਤੇ ਨਾ ਹੀ ਘਰ ਪਰਿਵਾਰ ਨਾਲ ਅਥਵਾ ਮਾਤਾ ਪਿਤਾ ਜਾਂ ਛੋਟੇ ਭਾਈ ਨਾਲ। ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਮੇਂ-ਸਮੇਂ ਇਹਨਾਂ ਦੇ ਦਰਸ਼ਨ ਕਰਨ ਵਾਸਤੇ ਆਏ ਤੇ ਹਾਰਦਿਕ ਸਤਿਕਾਰ ਪੇਸ਼ ਕੀਤਾ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਆਪਣੇ ਸਭ ਤੋਂ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਬਾਬਾ ਸ਼੍ਰੀ ਚੰਦ ਜੀ ਦੀ ਸਰਪ੍ਰਸਤੀ ਹੇਠ ਛੱਡ ਦਿੱਤਾ। ਬਾਬਾ ਸ਼੍ਰੀ ਚੰਦ ਜੀ ਦਾ ਸਰਬਪ੍ਰਥਮ ਚੇਲਾ ਬਾਬਾ ਗੁਰਦਿੱਤਾ ਜੀ ਸਨ। ਇਹਨਾਂ ਤੋਂ ਅੱਗੇ ਚਾਰ ਹੋਰ ਸੇਵਕ ਹੋਏ, ਬਾਲੂ ਹਸਨਾ ਜੀ, ਅਲਮਸਤ ਜੀ, ਫੂਲ ਸ਼ਾਹ ਜੀ ਤੇ ਗੋਇੰਦਾ ਜੀ। ਇਹ ਸਾਰੇ ਕਰਨੀ ਵਾਲੇ ਸਾਧੂ ਸਨ। ਇਹਨਾਂ ਦੇ ਨਾਮ ਤੇ ਹੀ ਉਦਾਸੀਆਂ ਦੇ ਚਾਰ ਧੂਏ ਜਾਂ ਧੂਣੇ ਪ੍ਰਸਿੱਧ ਹੋਏ। ਜ਼ਾਹਿਰ ਹੈ ਕਿ ਉਦਾਸੀ ਮਤ ਦੀ ਸਥਾਪਨਾ ਗੁਰੂ ਪੁੱਤਰ ਬਾਬਾ ਸ਼੍ਰੀ ਚੰਦ ਜੀ ਨੇ ਹੀ ਕੀਤੀ ਹੈ। ਇਹਨਾਂ ਦੇ ਸਭ ਤੋਂ ਪਹਿਲੇ ਚੇਲੇ ਬਾਬਾ ਗੁਰਦਿੱਤਾ ਜੀ ਹੋਏ ਹਨ। ਉਹ ਵੀ ਗੁਰੂ ਸੁਪੁੱਤਰ ਹੀ ਹੋਏ ਸਨ। ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਗੁਰਦਿੱਤਾ ਜੀ ਦਾ ਰਿਸ਼ਤਾ ਗੁਰੂ ਬੰਸੀਆਂ ਵਾਲਾ ਵੀ ਹੈ ਤੇ ਗੁਰੂ ਚੇਲਿਆਂ ਵਾਲਾ ਵੀ ਹੈ। ਬਾਬਾ ਗੁਰਦਿੱਤਾ ਜੀ ਨੇ ਉਦਾਸੀ ਮਤ ਦੇ ਪ੍ਰਚਾਰ ਵਿੱਚ ਬੜੀ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਛੇਵੇਂ ਗੁਰੂ ਜੀ ਤੋਂ ਬਾਅਦ ਆਉਣ ਵਾਲੇ ਗੁਰੂ ਸਾਹਿਬਾਨ ਵੀ ਉਦਾਸੀ ਸਾਧੂਆਂ ਉੱਪਰ ਨਦਰ ਕਰਮ ਕਰਦੇ ਰਹੇ ਹਨ। ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਘਰ ਦਾ ਪ੍ਰਚਾਰ ਦੂਰ ਦੂਰ ਜਾ ਕੇ ਕੀਤਾ ਹੈ। ਬਾਬਾ ਸ਼੍ਰੀ ਚੰਦ ਜੀ ਆਪਣੀ ਪ੍ਰਚਾਰ ਯਾਤਰਾ ਦੌਰਾਨ ਬਾਰਠ, ਠੱਟਾ, ਦਵਾਰਕਾ, ਕਾਠੀਆਵਾੜ ਤੇ ਮੈਵਾੜ ਰਾਜਸਥਾਨ ਗਏ। ਬਾਬਾ ਜੀ ਕਸ਼ਮੀਰ ਵੀ ਗਏ। ਬਾਬਾ ਜੀ ਨੂੰ ਜਹਾਂਗੀਰ ਬਾਦਸ਼ਾਹ ਵੀ ਮਿਲਿਆ ਤੇ ਉਹਨਾਂ ਨੇ ਉਸ ਨੂੰ ਅਸਲੀਅਤ ਤੋਂ ਜਾਣੂ ਵੀ ਕਰਵਾਇਆ। ਬਾਬਾ ਜੀ ਇਸ ਤੋਂ ਬਾਅਦ ਵੀ ਅਨੇਕਾਂ ਥਾਵਾਂ ਤੇ ਪ੍ਰਚਾਰ ਕਰਨ ਲਈ ਜਾਂਦੇ ਰਹੇ। ਬਾਬਾ ਸ਼੍ਰੀ ਚੰਦ ਜੀ ਦੀ ਉਮਰ ਇੱਕ ਸੌ ਇਕਵੰਜਾ ਸਾਲ ਦੀ ਸੀ। ਸਿੱਖ ਪੰਥ ਵਿੱਚ ਸਭ ਤੋਂ ਜ਼ਿਆਦਾ ਉਮਰ ਵਾਲੇ ਬਾਬਾ ਸ਼੍ਰੀ ਚੰਦ ਜੀ ਹਨ। ਉਹਨਾਂ ਤੋਂ ਬਾਅਦ ਬਾਬਾ ਬੁੱਢਾ ਜੀ ਆਉਂਦੇ ਹਨ, ਜਿਨ੍ਹਾਂ ਨੇ ਇੱਕ ਸੌ ਪੰਜਾਹ ਸਾਲ ਦੀ ਉਮਰ ਬਤੀਤ ਕੀਤੀ ਹੈ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਚੰਬੇ ਦੀ ਰਿਆਸਤ ਵਿੱਚ ਸੱਚਖੰਡ ਗਮਨ ਕੀਤਾ। ਉਹ ਤਪ ਤਿਆਗ ਦੀ ਮੂਰਤ ਹਨ। ਈਸ਼ਵਰੀ ਵੈਰਾਗ ਉਹਨਾਂ ਦੇ ਤਨ ਮਨ ਵਿੱਚ ਰਚਿਆ ਹੋਇਆ ਸੀ। ਉਹ ਜੀਵਨ ਭਰ ਆਪਣੇ ਪਰਿਵਾਰ ਵਿੱਚ ਵਿਚਰਦੇ ਰਹੇ, ਪਰ ਵਿਰਕਤ ਹੋ ਕੇ।
ਪੂਜਯ ਪਿਤਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੁਕਮ ਆਪਣੇ ਸਿਰ ਮੱਥੇ ਰੱਖ ਕੇ ਨਗਰ ਨਗਰ, ਸ਼ਹਿਰ ਸ਼ਹਿਰ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਦਾ ਪ੍ਰਚਾਰ ਕਰਦੇ ਰਹੇ। ਇਹਨਾਂ ਤੋਂ ਬਾਅਦ ਉਦਾਸੀ ਸੰਪਰਦਾ ਇੱਕ ਤਰ੍ਹਾਂ ਨਾਲ ਗੁਰੂ ਘਰ ਨੂੰ ਸਮਰਪਿਤ ਹੋ ਗਈ। ਇਸ ਸੰਪਰਦਾਇ ਨੇ ਅਨੇਕਾਂ ਉਦਾਸੀ ਵਿਦਵਾਨ ਪੈਦਾ ਕੀਤੇ, ਜਿਨ੍ਹਾਂ ਨੇ ਬੜੀ ਗੰਭੀਰਤਾ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਧਿਐਨ ਤੇ ਪ੍ਰਚਾਰ ਕੀਤਾ। ਉਦਾਸੀ ਸੰਤਾਂ ਦਾ ਇਸ਼ਟ ਭਾਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੀ ਹੈ, ਪਰ ਇਹ ਬਾਬਾ ਸ਼੍ਰੀ ਚੰਦ ਜੀ ਦੁਆਰਾ ਉਚਰਿਤ ਅਥ ਗੁਰੂ ਗਾਇਤਰੀ ਕਥਨੰ, ਸਹੰਸਨਾਮਾ ਤੇ ਆਰਤਾ ਆਦਿ ਵੀ ਬੜੀ ਸ਼ਰਧਾ ਨਾਲ ਪੜ੍ਹਦੇ ਹਨ। ਆਪਣੀ ਵਿਰਾਸਤ ਦੇ ਗੌਰਵ ਨੂੰ ਸੰਭਾਲ ਕੇ ਰੱਖਣ ਦਾ ਮਾਣ ਵੀ ਉਦਾਸੀ ਸੰਪਰਦਾਇ ਨੂੰ ਹੀ ਪ੍ਰਾਪਤ ਹੈ। ਸੋ ਸਾਧ ਸੰਗਤ ਜੀ, ਅੱਜ ਵੀ ਜਿਹੜਾ ਬਾਬਾ ਸ਼੍ਰੀ ਚੰਦ ਜੀ ਨੂੰ ਪ੍ਰੇਮ ਅਤੇ ਸ਼ਰਧਾ ਭਾਵਨਾ ਨਾਲ ਯਾਦ ਕਰਦਾ ਹੈ, ਉਸ ਦੀਆਂ ਸਾਰੀ ਮਨੋਕਾਮਨਾਵਾਂ ਬਾਬਾ ਜੀ ਪੂਰੀਆਂ ਕਰਦੇ ਹਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।